waheguru ji ਕਾ ਖਾਲਸਾ, waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਜਾਣਿਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਪ ਨੇ ਛਾਂ ਕਿਵੇਂ ਕੀਤੀ ਸੀ। ਸੋ ਆਓ ਅੱਜ ਦੀ ਵੀਡੀਓ ਵਿੱਚ ਅਸੀਂ ਜਾਣਦੇ ਹਾਂ ਕਿ ਮਸਤਾਨਾ ਤੇ ਦੀਵਾਨਾ ਕੌਣ ਸਨ। ਸੋ ਆਓ ਜਾਣਦੇ ਹਾਂ। ਗੁਰੂ ਨਾਨਕ ਜੀ ਨੂੰ ਮੱਝੀਆਂ ਤੇ ਗਊਆਂ ਚਰਾਂਦਿਆਂ ਹੋਇਆਂ ਵਾਹਵਾ ਸਾਲ ਹੋ ਗਏ। ਗੁਰੂ ਜੀ ਵਾਗੀ ਬਣਨ ਵਾਸਤੇ ਨਹੀਂ ਸਨ ਆਏ, ਉਹਨਾਂ ਦੇ ਜੀਵਨ ਦਾ ਮਨੋਰਥ ਹੋਰ ਸੀ। ਭੁੱਲੀ ਦੁਨੀਆ ਉਹਨਾਂ ਨੂੰ ਵੀ ਭੁਲਾਉਣਾ ਚਾਹੁੰਦੀ ਸੀ। ਇੱਕ ਦਿਨ ਵਣ ਦੀ ਛਾਵੇਂ ਬੈਠਿਆਂ ਹੋਇਆਂ ਗੁਰੂ ਜੀ ਦਾ ਮੱਥਾ ਠਣਕਿਆ, ਹਿਰਦਾ ਧੜਕਿਆ ਨਹੀਂ, ਸਾਰਾ ਸਰੀਰ ਹੀ ਲਰਜ਼ ਗਿਆ। ਕਿਉਂ, ਇਹ ਕੋਈ ਪਤਾ ਨਾ ਲੱਗਾ। ਅਜੇ ਗੁਰੂ ਜੀ ਸੋਚਾਂ ਵਿੱਚ ਹੀ ਸਨ ਕਿ ਅਗੰਮੀ ਸੰਦੇਸ਼ ਆਇਆ, ਕਿੰਨਾ ਚਿਰ ਵਾਗੀ ਰਹੇਂਗਾ? ਕੀ ਨਿਰੰਕਾਰ ਨੂੰ ਭੁੱਲ ਗਿਆ? ਅਜੇ ਤਾਂ ਜੀਵਨ ਮੰਜ਼ਲ ਬਹੁਤ ਦੂਰ ਹੈ। ਵਣ ਹੇਠਾਂ ਮੱਝੀਆਂ ਤੇ ਗਊਆਂ ਬੈਠੀਆਂ ਸਨ। ਉਹ ਰੱਜੀਆਂ ਹੋਈਆਂ ਮੌਜ ਨਾਲ ਬੈਠੀਆਂ ਉਗਾਲੀ ਕਰ ਰਹੀਆਂ ਸਨ। ਵਣ ਦੇ ਚੌਗਿਰਦੇ ਇਕੱਲਤਾ ਤੇ ਸ਼ਾਂਤ ਸੀ। ਦੂਰ ਤੱਕ ਕੋਈ ਮਨੁੱਖ ਨਿਗਾਹ ਨਹੀਂ ਸੀ ਚੜ੍ਹਦਾ। ਹੈ, ਕਿਸ ਨੇ ਆਵਾਜ਼ ਦਿੱਤੀ? ਮੇਰੇ ਮਨ ਨੂੰ ਕਿਸ ਹਲੂਣਿਆ? ਗੁਰੂ ਜੀ ਨੇ ਆਪੇ ਆਪਣੇ ਆਪ ਤੇ ਸਵਾਲ ਕੀਤਾ। ਹਾਂ, ਮੈਂ ਸਮਝ ਗਿਆ। ਸੱਤ ਕਰਤਾਰ, ਮੇਰਾ ਨਿਰੰਕਾਰ ਮੈਨੂੰ ਸੱਦ ਰਿਹਾ ਹੈ। ਜਦੋਂ ਮੈਂ ਸੌਂਦਾ ਹਾਂ, ਮੈਨੂੰ ਜਗਾਉਂਦਾ ਹੈ। ਆਪੇ ਹੀ ਉੱਤਰ ਦੇ ਦਿੱਤਾ। ਉਸੇ ਵੇਲੇ ਚੌਂਕੜਾ ਮਾਰਿਆ ਤੇ ਸੱਤ ਕਰਤਾਰ, ਸੱਤ ਕਰਤਾਰ ਰਸਨਾ ਜਪਣ ਲੱਗ ਪਈ। ਨਿਰੀ ਰਸਨਾ ਹੀ ਨਹੀਂ, ਸਗੋਂ ਲੂੰ ਲੂੰ ਵਿੱਚੋਂ ਸੱਦ ਨਿਕਲ ਰਹੀ ਸੀ, ਸੱਤ ਕਰਤਾਰ। ਵਣ ਦੇ ਪੱਤੇ, ਗਊਆਂ ਦੀਆਂ ਜੀਭਾਂ ਸਭ ਪੁਕਾਰ ਰਹੀਆਂ ਸਨ, ਸੱਤ ਕਰਤਾਰ। ਸੱਤ ਕਰਤਾਰ ਦੇ ਸਿਮਰਨ ਵਿੱਚ ਲੱਗਿਆਂ ਸ਼ਾਮਾਂ ਪੈ ਗਈਆਂ। ਵਣ ਹੇਠੋਂ ਉੱਠੇ, ਮੱਝਾਂ ਗਊਆਂ ਅੱਗੇ ਲਾਈਆਂ, ਸਿਮਰਨ ਵਿੱਚ ਰੁੱਝੇ ਘਰ ਆ ਗਏ। ਮਾਂ ਨੇ ਪਿਆਰ ਤੇ ਲਾਡ ਨਾਲ ਕੋਲ ਸੱਦਿਆ, ਮੱਥਾ ਚੁੰਮਿਆ, ਪਿਆਰੇ ਪੁੱਤਰ ਨੂੰ ਘੁੱਟ ਕੇ ਧੜਕਦੀ ਛਾਤੀ ਨਾਲ ਲਾਇਆ। ਰੋਟੀ ਖਾਣ ਤੇ ਦੁੱਧ ਪੀਣ ਲਈ ਆਖਿਆ, ਪਰ ਗੁਰੂ ਜੀ ਮਸਤ ਰਹੇ, ਬੋਲੇ ਕੁਝ ਨਹੀਂ। ਭੈਣ ਆਈ, ਉਸਨੇ ਲਾਡ ਨਾਲ ਪੁੱਛਿਆ, ਵੀਰ ਜੀ ਬੋਲਦੇ ਕਿਉਂ ਨਹੀਂ? ਕੀ ਕਿਸੇ ਕੁਝ ਆਖਿਆ ਹੈ? ਫਿਰ ਵੀ ਨਹੀਂ ਬੋਲੇ, ਮਸਤਾਨੇ ਜਿਹੇ ਹੋ ਗਏ। ਬੁੱਲ੍ਹ ਫੁਰਕੀ ਜਾਂਦੇ ਸਨ, ਫਰਕਦੇ ਬੁੱਲ੍ਹਾਂ ਵਿੱਚੋਂ ਸਤਿ ਨਾਮ, ਸੱਤ ਕਰਤਾਰ ਦਾ ਆਵਾਜ਼ਾ ਆ ਰਿਹਾ ਸੀ। ਭੋਲੀ ਦੁਨੀਆ ਨਹੀਂ ਸੀ ਜਾਣਦੀ, ਮਾਂ ਤ੍ਰਿਪਤਾ ਨੇ ਜਨਮ ਤਾਂ ਦਿੱਤਾ ਸੀ, ਪਰ ਪੁੱਤਰ ਨੂੰ ਸਮਝਿਆ ਨਹੀਂ ਸੀ।
ਗਗਨਾਂ ਦਾ ਵਾਸੀ, ਪਰਮਾਤਮਾ ਦਾ ਪਿਆਰਾ, ਦੁਖੀ ਤੇ ਸੜਦੀ ਦੁਨੀਆਂ ਨੂੰ ਸ਼ਾਂਤੀ ਬਖ਼ਸ਼ਣ ਵਾਲੇ ਦਾਤਾਰ ਨੂੰ ਮਾਮੂਲੀ ਪੁੱਤਰ ਜਾਣ ਕੇ ਘਬਰਾਉਂਦੀ ਫਿਰਦੀ ਸੀ। ਰਾਤ ਪੈ ਗਈ, ਲੋਕ ਸੌਂ ਗਏ। ਮਹਿਤਾ ਕਾਲੂ ਆਇਆ ਤੇ ਪੁੱਤਰ ਦੀ ਹਾਲਤ ਦੇਖ ਕੇ ਗੁੱਸੇ ਨਾਲ ਕੰਬਿਆ। ਮਾਤਾ ਤ੍ਰਿਪਤਾ ਨੇ ਵਤਸਲ ਪਿਆਰ ਦੇ ਅਧੀਨ ਹੋ ਕੇ ਆਪਣੇ ਪਤੀ ਦੇਵਤਾ ਨੂੰ ਆਖਿਆ, "ਜੀ, ਕਿਸੇ ਸਿਆਣੇ ਨੂੰ ਸੱਦੀਏ। ਇਉਂ ਜਾਪਦਾ ਹੈ, ਜੰਗਲ ਤੇ ਮਾੜੀ ਚੰਗੀ ਥਾਂ 'ਤੇ ਫਿਰਦਿਆਂ ਹੋਇਆਂ ਮੇਰੇ ਨਾਨਕ ਨੂੰ ਕੋਈ ਛਾਇਆ ਪਕੜ ਬੈਠੀ ਹੈ। ਐਸੇ ਕ੍ਰੋਧ ਨਾ ਕਰੋ। ਬਿਮਾਰੀਆਂ ਨਾਲ ਕੋਈ ਜ਼ੋਰ ਨਹੀਂ। ਜਦੋਂ ਦਾ ਡੰਗਰ ਲੈ ਕੇ ਆਇਆ ਹੈ, ਤਦੋਂ ਦਾ ਘਬਰਾਇਆ ਹੋਇਆ ਹੈ। ਬੋਲਿਆ ਨਹੀਂ, ਬੁੱਲ੍ਹ ਕੰਬੀ ਜਾਂਦੇ ਸੂ। ਚਿਹਰੇ ਉੱਤੇ ਇੱਕ ਰੰਗ ਆਉਂਦਾ ਹੈ ਤੇ ਇੱਕ ਜਾਂਦਾ ਹੈ। ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਇੱਕ ਪੁੱਤਰ ਹੋਇਆ, ਉਸਨੇ ਵੀ ਖਣੀ ਕੋਈ ਸੁੱਖ ਦੇਣਾ ਹੈ ਕਿ ਨਹੀਂ। ਜੋਤਸ਼ੀ ਆਖਦਾ ਸੀ, ਬੜਾ ਪ੍ਰਤਾਪੀ ਹੋਵੇਗਾ, ਰਾਜ ਕਰੇਗਾ, ਸਿਰ 'ਤੇ ਛੱਤਰ ਝੂਲੇਗਾ, ਪਰ ਇਹ ਤਾਂ ਮਸਤਾਨਾ ਦੀਵਾਨਾ ਹੁੰਦਾ ਜਾਂਦਾ ਹੈ। ਹੁਣੇ ਮੈਂ ਕਿੱਧਰ ਜਾਵਾਂ? ਸਵੇਰੇ ਵੈਦ ਹਰਦਾਸ ਨੂੰ ਬੁਲਾ ਕੇ ਦਿਖਲਾਵਾਂਗੇ।" ਮਹਿਤਾ ਕਾਲੂ ਦਾ ਉੱਤਰ ਸੀ। ਗੁਰੂ ਨਾਨਕ ਜੀ ਸਾਰੀ ਰਾਤ ਸੁੱਤੇ ਨਹੀਂ। ਮੰਜੀ ਉੱਤੇ ਚੌਂਕੜਾ ਮਾਰ ਕੇ ਬੈਠੇ ਰਹੇ। ਦਾਤੇ ਅਕਾਲ ਪੁਰਖ ਦੇ ਚਰਨਾਂ ਨਾਲ ਸੁਰਤ ਜੁੜੀ ਰਹੀ। ਸ਼ਾਇਦ ਪ੍ਰਾਰਥਨਾ ਕਰਕੇ ਨਿਰੰਕਾਰ ਕੋਲੋਂ ਇਹ ਦਾਨ ਮੰਗਦੇ ਸਨ ਕਿ ਨਿਰੰਕਾਰ ਉਸਦੇ ਘਰਦਿਆਂ ਨੂੰ ਸੁਮੱਤ ਬਖ਼ਸ਼ੇ। ਰਾਤ ਬੀਤ ਗਈ, ਪ੍ਰਭਾਤ ਹੋਈ, ਚਾਦਰ ਤਾਣ ਕੇ ਸੌਂ ਗਏ। ਡੰਗਰਾਂ ਦੇ ਛੇੜਨ ਦਾ ਚੇਤਾ ਭੁੱਲ ਦਿੱਤਾ। ਮਾਂ ਤੇ ਭੈਣ ਨੇ ਬਹੁਤ ਕਿਹਾ ਕਿ ਉੱਠ ਕੇ ਰੋਟੀ ਪਾਣੀ ਖਾਵੇ, ਪੀਵੇ ਤੇ ਡੰਗਰਾਂ ਨੂੰ ਛੱਡੇ, ਪਰ ਗੁਰੂ ਜੀ ਨੇ ਇੱਕ ਨਾ ਸੁਣੀ। ਘਰਦਿਆਂ ਤੇ ਆਂਢੀਆਂ-ਗੁਆਂਢੀਆਂ ਨੂੰ ਪੱਕਾ ਭਰੋਸਾ ਹੋ ਗਿਆ ਕਿ ਨਾਨਕ ਜੀ ਨੂੰ ਕੋਈ ਰੋਗ ਹੈ। ਕਿਸੇ ਨੇ ਕਿਹਾ, ਜੰਗਲ ਵਿੱਚ ਸੈਂਕੜੇ ਬਲਾਈਂ ਤੁਰੀਆਂ ਫਿਰਦੀਆਂ ਨੇ, ਹੋ ਸਕਦਾ ਹੈ ਪਧੀਰੇ ਇਕੱਲਾ ਸਨੁੱਖਾ ਮੁੰਡਾ ਦੇਖ ਕੇ ਚੰਬੜ ਗਈਆਂ ਹੋਣ। ਕਿਸੇ ਨੂੰ ਸੱਦੋ। ਪਿੰਡ ਦੇ ਹਾਣੀ ਮੁੰਡੇ ਆਏ। ਉਹਨਾਂ ਸਤਿਕਾਰ ਨਾਲ ਪੁੱਛਿਆ, "ਮਿੱਤਰਾ, ਬਾਹਰ ਚੱਲੀਏ, ਖੇਡੀਏ।" ਗੁਰੂ ਜੀ ਨੇ ਉਹਨਾਂ ਨੂੰ ਵੀ ਕੋਈ ਸਹੀ ਉੱਤਰ ਨਾ ਦਿੱਤਾ। ਹੱਥ ਨਾਲ ਇਸ਼ਾਰਾ ਕੀਤਾ ਕਿ ਜਾਓ। ਸਾਰੇ ਪਿੰਡ ਵਿੱਚ ਚਰਚਾ ਛਿੜ ਪਈ ਕਿ ਮਹਿਤਾ ਕਾਲੂ ਜੀ ਦਾ ਪੁੱਤਰ ਮਸਤਾਨਾ ਦੀਵਾਨਾ ਹੋ ਗਿਆ ਹੈ। ਮਹਿਤਾ ਕਾਲੂ ਜੀ ਦੇ ਕਹਿਣ 'ਤੇ ਹਰਦਾਸ ਵੈਦ ਘਰ ਆਇਆ। ਵੈਦ ਜੀ ਨੂੰ ਬੜੇ ਸਤਿਕਾਰ ਨਾਲ ਚੰਦਨ ਦੀ ਚੌਂਕੀ ਉੱਤੇ ਬਿਠਾਇਆ ਗਿਆ। ਗੁਰੂ ਨਾਨਕ ਜੀ ਚਿੱਟੀ ਚਾਦਰ ਤਾਣ ਕੇ ਸੁੱਤੇ ਪਏ ਸਨ। ਮਾਤਾ ਤ੍ਰਿਪਤਾ ਨੇ ਉਹਨਾਂ ਨੂੰ ਉਠਾਇਆ ਤੇ ਬਾਹੋਂ ਫੜ ਕੇ ਹਰਦਾਸ ਵੈਦ ਦੇ ਕੋਲ ਖਿੱਚ ਲਿਆਈ। ਧੱਕੇ ਨਾਲ ਵੈਦ ਦੇ ਅੱਗੇ ਬੈਠਾ ਦਿੱਤਾ। ਵੈਦ ਜੀ ਨੇ ਗੁਰੂ ਜੀ ਦੀ ਬਾਂਹ ਫੜ ਲਈ ਤੇ ਨਾੜੀ ਉੱਤੇ ਉਂਗਲਾਂ ਦੇ ਪੋਟੇ ਰੱਖ ਕੇ ਰੋਗ ਦੀ ਜਾਂਚੀ ਕਰਨ ਲੱਗਾ।
ਹੂੰ, ਗਰਮੀ ਖੁਸ਼ਕੀ ਹੈ, ਦਿਲ ਦਿਮਾਗ ਉੱਤੇ ਭਾਰ ਹੈ, ਸੁਸਤੀ ਦਾ ਅਸਰ ਹੈ, ਹੱਡ ਪੈਰ ਭੱਜਦੇ ਨੇ, ਸਭ ਕੁਝ ਠੀਕ ਹੋ ਜਾਵੇਗਾ। ਮੈਂ ਪੁੜੀਆਂ ਦਿੰਦਾ ਹਾਂ, ਉਹ ਤਾਜ਼ੇ ਗੋਕੇ ਮੱਖਣ ਨਾਲ ਖੁਆ ਦੇਣੀਆਂ। 7 ਦਿਨ ਪੁੜੀਆਂ ਖਾਣ ਨਾਲ ਪੂਰਾ ਆਰਾਮ ਆ ਜਾਵੇਗਾ।" ਨਬਜ਼ ਨੂੰ ਦੇਖ ਕੇ ਵੈਦ ਜੀ ਨੇ ਆਖਿਆ। ਵੈਦ ਜੀ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਨਾਨਕ ਜੀ ਮੁਸਕਰਾ ਪਏ। 4 ਦਿਨ ਤੋਂ ਕਿਸੇ ਨਾਲ ਜ਼ਬਾਨ ਸਾਂਝੀ ਨਹੀਂ ਸੀ ਕੀਤੀ, ਪਰ ਵੈਦ ਦਿਆਂ ਬਚਨਾਂ ਨੇ ਉਹਨਾਂ ਨੂੰ ਹਸਾ ਦਿੱਤਾ ਤੇ ਬੋਲੇ। ਵੈਦ ਬੁਲਾਇਆ ਵੈਦਗੀ, ਪਕੜ ਡੰਡੋਲੇ ਬਾਹ। ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹਿ। ਦੁਖ ਵਿਛੋੜਾ ਇਕ ਦੁਖ ਭੁਖ, ਇਕ ਦੁਖ ਸਕਤ ਵਾਰ ਜਮਦੂਤ। ਇਕ ਦੁਖ ਰੋਗ ਲੱਗੈ ਤਨ ਧਾਇ, ਵੈਦ ਨਾ ਭੋਲੇ ਦਾਰੂ ਲਾਇ। ਵੈਦ ਨਾ ਭੋਲੇ ਦਾਰੂ ਲਾਇ। ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜਾਇ, ਵੈਦ ਨਾ ਭੋਲੇ ਦਾਰੂ ਲਾਇ। ਚੰਦਨ ਕਾ ਫਲ ਚੰਦਨ ਵਾਸ, ਮਾਣਸ ਕਾ ਫਲ ਘਟ ਮਹਿ ਸਾਸ। ਸਾਸ ਗਈਐ ਕਾਇਆ ਫਲ ਪਾਏ, ਤਾ ਕੈ ਪਾਛੈ ਕੋਇ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮਹਿ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਇ। ਮਲਾਰ ਮਹੱਲਾ ਪਹਿਲਾ। ਅਰਸ਼ੀ ਬਾਣੀ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ। ਉਹ ਹੈਰਾਨੀ ਨਾਲ ਹੇਠਾਂ ਉੱਪਰ ਦੇਖਣ ਲੱਗਾ। ਉਸਦਾ ਹਿਰਦਾ ਕੰਬਿਆ। ਅੰਦਰੋਂ ਆਵਾਜ਼ ਆਈ, "ਹਰਦਾਸ, ਇਹਦੇ ਰੋਗ ਨੂੰ ਤੂੰ ਨਹੀਂ ਲੱਭ ਸਕਦਾ। ਇਹ ਬ੍ਰਿਹੋਂ ਦਾ ਰੋਗੀ ਹੈ।" ਜਦੋਂ ਉਸ ਨੇ ਗੁਰੂ ਜੀ ਦੇ ਚਿਹਰੇ ਵੱਲ ਝਾਤ ਮਾਰੀ ਤਾਂ ਗੁਰੂ ਜੀ ਦਾ ਭੋਲਾ ਚਿਹਰਾ ਨੂਰੋ-ਨੂਰ ਹੋਇਆ ਦਿਸਿਆ। ਉਹ ਚੰਦਨ ਚੌਂਕੀ ਤੋਂ ਉੱਠ ਬੈਠਾ। ਉਸ ਨੇ ਮਾਤਾ ਤ੍ਰਿਪਤਾ ਨੂੰ ਕਿਹਾ, "ਕੋਈ ਫ਼ਿਕਰ ਨਾ ਕਰੋ, ਇਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਆਪ ਜਗਤ ਵੈਦ ਹਨ, ਮੈਂ ਤਾਂ ਇਹਨਾਂ ਦੇ ਮੁਕਾਬਲੇ 'ਤੇ ਪਾਸਕੂ ਵੀ ਨਹੀਂ।" ਰੋਗ ਹਟਾਉਣ ਆਇਆ ਵੈਦ ਖ਼ੁਦ ਰੋਗੀ ਹੋ ਕੇ ਘਰ ਨੂੰ ਤੁਰ ਗਿਆ। ਸੋ ਇਹ ਸੀਗਾ ਅੱਜ ਦਾ ਇਤਿਹਾਸ, ਜੋ ਕਿ ਮਸਤਾਨਾ ਦੀਵਾਨਾ ਜਿਸ ਇਸ ਵੀਡੀਓ ਦੇ ਵਿੱਚ ਕਿਹਾ ਗਿਆ, ਉਹ Guru nanak dev ji ਨੂੰ Mata tripta ji ਹੀ ਆਖਦੇ ਸਨ ਕਿ ਇਹ ਮਸਤਾਨਾ ਦੀਵਾਨਾ ਹੋ ਗਿਆ। ਸੋ ਆਪ ਜੀ ਨੂੰ ਸਾਡੀ ਇਹ ਜਾਣਕਾਰੀ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਇਤਿਹਾਸ ਦੱਸਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਅਤੇ ਗਲਤੀਆਂ ਹੋ ਜਾਂਦੀਆਂ ਹੈ। ਸਾਧ ਸੰਗਤ ਜੀ, ਆਪ ਬਖਸ਼ਣ ਯੋਗ ਹੋ, ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਅਸੀਂ ਫਿਰ ਆਪ ਜੀ ਦੇ ਸਨਮੁਖ ਆਵਾਂਗੇ, ਜਿਸ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਾ ਸੌਦਾ ਕਿਵੇਂ ਕੀਤਾ। ਹੁਣ ਸਾਨੂੰ ਇਜਾਜ਼ਤ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।